ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣੀ ਆ ਕਮੈਤ ਰੰਗ ਦੀ, ਜਿਹਦੇ ਮੱਥੇ ਤੇ ਫੁੱਲ ਆ। ਘੋੜੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਈ ਵਰਗਿਆਂ ਨੇ ਕਰਨੀ ਆ ਸੇਲ। ਉਮਰ ਆ ਜਿਹੜੀ ਘੋੜੀ ਦੀ ਸੱਤ ਸਾਲ ਆ ਤੇ ਕੱਦ ਇਹਦਾ ਸੱਠ ਇੰਚ ਆ। ਬਾਕੀ ਰਾਈਡਿੰਗ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ, ਸੋਹਣਾ ਤੋਰਾ ਤੁਰਦੀ ਆ, ਸਵਾਰੀ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਮਿੱਤਰੋ, ਅੱਠ ਦਿਨ ਪਹਿਲਾਂ ਇਹ ਅਲੀਸ਼ਾਨ ਲਾਈਨ ਦੇ ਘੋੜੇ ਤੋਂ ਮੇਟ ਕਰਾਈ ਵੀ ਆ। ਚੌਂਹਠ ਇੰਚ ਹਾਈਟ ਦਾ ਘੋੜਾ ਗਾ ਦੋਸਤੋ, ਜਿਹੜੇ ਤੋਂ ਇਹ ਮੇਟ ਹੋਈ ਵੀ ਆ। ਸੋ ਪਹਿਲਾਂ ਵੀ ਇਸ ਘੋੜੀ ਨੇ ਸੋਹਣੇ ਬੱਚੇ ਦਿੱਤੇ ਆ। ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਘੋੜੀ ਮਿਲ ਜਾਣੀ ਆ। ਵੈਸੇ ਸੁਭਾਅ ਦੀ ਵੀ ਸਾਊ ਸ਼ਰੀਫ ਆ ਤੇ ਅੰਗਾਂ ਪੈਰਾਂ ਦੀ ਮਜ਼ਬੂਤ ਬੜੀ ਆ। ਸੱਤ ਸਾਲ ਇਹਦੀ ਉਮਰ ਆ, ਕੱਦ ਆ ਜਿਹੜਾ ਇਹਦਾ ਸੱਠ ਇੰਚ ਆ ਦੋਸਤੋ। ਤੇ ਨੰਬਰ ਤੁਸੀਂ ਨੋਟ ਕਰ ਲਓ, ਬਾਈ ਚਮਕੌਰ ਦੇ ਕੋਲੇ ਆ ਇਹ ਘੋੜੀ, ਪਿੰਡ ਅੱਕਾਂ ਵਾਲੀ ਗੰਗਾਨਗਰ ਦੇ ਨੇੜੇ ਰਹਿ ਜਾਂਦਾ। ਨੰਬਰ ਆ ਬਾਈ ਚਮਕੌਰ ਦਾ ਤਿੰਨ ਛੇ ਸੱਤ ਸੱਤ ਜ਼ੀਰੋ ਪਚਾਨਵੇਂ ਉਨੱਤੀ। ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਬਾਈ ਦੇ ਪਿੰਡ ਅੱਕਾਂ ਵਾਲੀ ਜਾ ਕੇ ਘੋੜੀ ਦੇਖ ਕੇ ਖਰੀਦ ਸਕਦੇ ਹੋ। ਕੰਨ ਕੁੰਨ ਘੋੜੀ ਦਾ ਬਹੁਤ ਜ਼ਿਆਦਾ ਛੋਟਾ, ਵੈਸੇ ਵੀ ਬਾਡੀ ਦੀ ਖੁੱਲ੍ਹੀ ਆ, ਪੇਟਲ ਘੋੜੀ ਆ, ਬੱਚੇ ਚੰਗੇ ਦਿੰਦੀ ਆ, ਚੰਗੇ ਘੋੜੇ ਤੋਂ ਮੇਟ ਹੋਈ ਵੀ ਆ ਦੋਸਤੋ ਅੱਠ ਦਿਨ ਪਹਿਲਾਂ। ਤਾਂ ਬਾਈ ਨੂੰ ਫੋਨ ਲਾ ਲਿਓ ਜਿਹਨੇ ਜਾਇਜ਼ ਰੇਟ ਵਾਲੀ ਘੋੜੀ ਘੱਟ ਪੈਸੇ ਲਾ ਕੇ ਚੰਗੀ ਮਾਰਵਾੜੀ ਘੋੜੀ ਖਰੀਦਣੀ ਹੋਈ ਦੋਸਤੋ।